ਕਰ ਦਈਏ ਬੰਦ। ਪਾਉਣਾ ਪੈ ਗਿਆ ਤੇਲ ਕਿਉਂਕਿ ਠੰਡ ਕਰਕੇ ਤੇਲ ਖਾਂਦੇ ਹੀ ਬਹੁਤ ਆ ਟਰੱਕ ਬਾਈ। ਮੈਨੂੰ ਹੱਥ ਮਾਰੀ ਜਾਂਦਾ ਵੀ ਲਾਈਟਾਂ ਆਉਣਾ ਹੈ ਨਾ, ਉਹ ਇਸ਼ਾਰਾ ਨਹੀਂ ਕਰਦੇ ਨਾ ਬਾਈ। ਇੱਕ ਤਾਂ ਉਹ ਦੇਖਿਆ, ਉਹਦੀ ਬਾਰੀ ਖੁੱਲੀ ਜਾਂਦੀ ਆ। ਠੰਡ ਜ਼ਿਆਦੇ ਹੁੰਦੀ ਹੈ। ਕਦੇ ਵੀ ਤੁਸੀਂ ਹੁਣ ਜਿਵੇਂ ਮੈਂ ਜਾਟ ਚ ਆ ਗਿਆ ਹਨਾ, ਆਉਣ ਸਾਰੇ ਟ੍ਰੇਲਰ ਬ੍ਰੇਕਾਂ ਨਾ ਖਿੱਚਿਆ ਕਰੋ। ਤੁਹਾਡੀ ਸਪੋਰਟ ਦੀ ਬਹੁਤ ਲੋੜ ਆ ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ ਤੇ Facebook ਵਾਲ ਨੂੰ ਫੋਲੋ, ਇੰਸਟਾ, TikTok ਸਾਰੇ ਕਿਤੇ ਸੇਮ ਹੀ ਹੈਗਾ। ਤੇ ਇੱਕ ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ, ਉਹਦੇ ਨਾਲ ਕੀ ਹੈ ਨਾ, ਵੀਡੀਓ ਅੱਗੇ ਪਹੁੰਚਦੀ ਆ। ਤੇ ਬੈਲ ਆਈਕਨ ਲਾਜ਼ਮੀ ਦਬਾ ਦਿਆ ਕਰੋ। ਗੁੱਡ ਮਾਰਨਿੰਗ ਸੰਗਤੇ। ਲਾਈਵ ਪ੍ਰੀ ਟ੍ਰਿਪ ਕਰ ਲਿਆ ਆਪਾਂ ਤੇ ਪਲੱਗ ਲਾਇਆ ਹੀ ਰਾਤ, ਵਧੀਆ ਰਿਹਾ ਸਾਰਾ ਕੁਝ, ਆਲ ਗੁੱਡ। ਬਾਈ ਨੂੰ ਵੀ ਕਰ ਦਈਏ ਬੰਦ। ਲੈ ਦਮ ਝੁੱਟਿਆ। ਬਾਈ ਦਾ ਖਾਸ ਕੰਮ ਹੁੰਦਾ ਤੇਲ ਬੰਦ ਰੱਖਣਾ ਇਹਦਾ, ਮੈਂ ਤੇਲ ਨਾ ਆਉਣ ਰਹਿ ਜੇ। ਬਸ ਤੇਲ ਵੀ ਹੋ ਗਿਆ ਬੰਦ, ਬਸ ਤਾਰ ਤੂਰ ਲਾ ਕੇ ਆਣਾ, ਇਹਨੂੰ ਢਾਕ ਦਿੰਨੇ ਆ। ਓਕੇ ਰਿਪੋਰਟ ਆ ਗੇਰਾ। ਬਾ ਫਿਰ ਨਾ ਮੈਂ ਚਾਹ ਚੂ ਪੀ ਲਈ ਆ, ਸ਼ਾਵਰ ਲੈ ਕੇ ਆਉਣੇ ਆ। ਠੰਡ ਹੈਗੀ ਆ ਬਾਹਲੀ ਜ਼ਿਆਦੇ। ਇਹਨੂੰ ਕਵਰ ਕਰ ਦਗੇ। ਅੰਦਰ ਆ ਗਿਆ ਜੀ ਮੈਂ ਫਲੈਂਗ ਜਿਹਦੇ, ਸ਼ਾਵਰ ਬੁੱਕ ਕਰ ਲਿਆ। ਉਹ ਸਾਹਮਣੇ ਦੀਂਦਾ ਹੋਊਗਾ ਇੱਕ ਆ ਦੇ ਗਿਆਰ੍ਹਵਾਂ ਨੰਬਰ ਮੇਰਾ ਹਜੇ ਬਿਜੀ ਹੈਗਾ, ਫ੍ਰੀ ਨਹੀਂ ਹੈਗਾ। ਕਹਿੰਦੇ ਵੀ ਵੇਟ ਕਰੋ, ਵੇਟ। ਮੈਂ ਕਿਹਾ ਜੀ ਠੀਕ ਆ। ਆਏ ਮਾਰੋ ਠੰਡ ਚੋਂ ਆਇਆ ਬਾਬੇ, ਬਾਹਲੀ ਜ਼ਿਆਦਾ ਠੰਡ ਆ। ਟਰੱਕ ਸਟਾਰਟ ਕਰਕੇ ਨਾ ਸਾਰਾ ਪ੍ਰੀ ਟ੍ਰਿਪ ਵਗੈਰਾ ਕਰਕੇ ਅੰਦਰ ਹੀਟ ਚੱਲਦੀ ਕਰਕੇ ਇੱਥੇ ਆਰਾਮਦਾਰੀ ਆ ਹੁਣ। ਨਹੀਂ ਸ਼ਾਵਰ ਕਹਿੰਦੇ ਵੀ ਹੋ ਗਿਆ ਆਪਣਾ ਡਨ, ਚੱਲੀਏ ਹੁਣ। ਇੱਕ ਚੀਜ਼ ਆ ਬਾਈ, ਬਹੁਤ ਠੰਡ ਬਹੁਤ ਆ ਹਨਾ, ਪੱਚੀ ਤੀਹ ਆ ਮਾਈਨਸ ਬਾਹਰ ਟੈਂਪਰੇਚਰ, ਪਰ ਜਿਹੜਾ ਨਹਾ ਕੇ ਨਜ਼ਾਰਾ ਆਉਂਦਾ ਨਾ ਟਰੱਕ ਡਰਾਈਵ ਕਰਨ ਦਾ, ਵਾਹ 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 ਬਾਈ, ਇਹ ਨਜ਼ਾਰੇ ਕਦੇ ਨਹੀਂ ਲੱਭਣੇ। ਹੁਣ ਘਰੇ ਚੱਲ ਨਹਾਉਣਾ ਇੰਨੀ ਠੰਡ 'ਚ ਗੱਲ ਵੱਖਰੀ ਆ ਵੀ ਉੱਥੇ ਨਿੱਘਾ ਹੁੰਦਾ ਸਾਰਾ ਘਰ। ਹੁਣ ਦੇਖੋ ਆ ਉੱਥੋਂ ਤੁਰ ਕੇ ਆਇਆ ਹਨਾ ਬਾਹਰ, ਉਹ ਉੱਥੋਂ ਤਾਂ ਹੀ ਮਾਈਨਸ ਪੱਚੀ ਤੀਹ ਹੈਗਾ ਆ, ਭਾਫਾਂ ਨਿਕਲਦੀਆਂ, ਨਜ਼ਾਰਾ ਹੀ ਆ ਜਾਂਦਾ ਵੈਸੇ ਤੜਕੇ ਤੜਕੇ ਨਹਾ ਕੇ। ਬਾਈ ਇੱਥੋਂ ਆਪਾਂ ਨੂੰ ਸਾਢੇ ਛੇ ਤੋਂ ਸੱਤ ਘੰਟੇ ਲੱਗਣੇ ਆ ਪਹੁੰਚਣ ਤੇ। ਹੋ ਗਿਆ ਮੇਰਾ ਪੁੱਤ ਓਪਨ। ਰਾਤ ਉਹ ਜਨਰੇਟਰ ਜਿਹਾ ਸਟਾਰਟ ਕੀਤਾ ਸੀ ਨਾ ਵਿੱਚ ਦੀ ਨਾ, ਇੱਕ ਵਾਰੀ ਰੀਫਰ ਸਟਾਰਟ ਹੋਇਆ ਜਦੋਂ ਮੇਰੇ ਕੋਲੇ ਰੀਫਰ ਦਾ ਲੋਡ ਹੈਗਾ, ਰੀਫਰ ਦਾ ਲੋਡ ਕਰਕੇ ਨਾ ਜੋ ਰੀਫਰ ਸਟਾਰਟ ਹੋਇਆ, ਮੈਂ ਕਿਹਾ ਬਾਈ ਡਰ, ਸੱਚੀ ਗੱਲ ਦੱਸਾਂ, ਮੈਂ ਕਿਹਾ ਵੀ ਇੱਕੇ ਦਮ ਇੰਨਾ ਕਾਹਤੋਂ ਖੜਕਾ ਵੱਧ ਗਿਆ। ਉਹ ਬਾਬਾ ਰੀਫਰ ਮੈਂ ਤੇ ਲੱਗਿਆ ਹੋਇਆ ਸਟਾਰਟ ਸਟਾਪ ਤੇ, ਉਹ ਜੋ ਆਪੇ ਬੰਦ ਹੋਇਆ, ਮੈਂ ਕਿਹਾ ਵੀ ਸ਼ੁਕਰ ਆ। ਮੇਰਾ ਤਾਂ ਕਦੇ ਤਰਾਈ ਕੱਢਤਾ ਸੀ ਨਾ ਤਰਾ। ਕੱਪੜੇ ਹੀ ਬਦਲ ਲਏ ਆਪਾਂ, ਦੂਜੇ ਰੱਖ ਦਈਏ ਅਲਮਾਰੀ 'ਚ। ਅਲਮਾਰੀ ਕਹਿੰਦੇ ਹੁੰਦੇ ਸੀ ਨਾ ਇੰਡੀਆ। ਇੰਡੀਆ ਇੰਡੀਆ ਹੈ, ਕੈਨੇਡਾ ਕੈਨੇਡਾ ਹੈ। ਹਾਂ, ਠੰਡ ਕਰਕੇ ਨਾ ਦੂਰੇ ਤੀਰੇ ਕੱਪੜੇ ਪਾ ਕੇ ਰੱਖਣੇ ਪੈਂਦੇ ਆਗੇ। ਮੇਰੇ ਕੋਲੇ ਰਾਈਟ ਨਾਓ ਆ ਨਾ ਟੈਂਪਰੇਚਰ ਹੈਗਾ ਮਾਈਨਸ ਤੀਹ ਟੂ ਹੈਗਾ। ਹਟ ਜਾਓ ਯਾਰ, ਗੀਤ ਬੰਦ ਕਰਕੇ, ਨਹੀਂ ਸਾਲਾ ਉਹ ਕਾਪੀਰਾਈਟ ਆ ਜਾਣਾ। ਭਾਈ ਇੱਥੇ ਰੇਲ ਗੱਡੀ ਦੇਖ ਕਿੰਨੀ ਜ਼ਿਆਦੇ ਲੰਬੀ ਆ ਨਾ। ਆਹ ਦੇਖੋ, ਆਹ ਦੋ ਇਕੱਠੀਆਂ ਹੋ ਗਈਆਂ ਇੱਥੇ। ਹਜੇ ਨਾ ਪਿੱਛੇ ਬਹੁਤ ਪਿੱਛੇ ਤੋਂ ਉਹ ਆ ਵੀ ਹੈਗੀ ਸੀ ਤੇ ਹਜੇ ਮੁੱਕ ਨਹੀਂ ਰਹੇਗੀ। ਮਤਲਬ ਡੇਢ ਕਿਲੋਮੀਟਰ ਵਾਂਗੂ ਮੈਂ ਲੰਘਿਆ ਆ ਇਹਨੂੰ, ਤੇ ਕਿੰਨਾ ਲੋਡ ਲਈ ਫਿਰਦੇ ਵੀ ਕੰਜਰ ਤੋਂ ਦੱਸ, ਇੰਨਾ ਲੋਡ ਸਾਨੂੰ ਲੈ ਜਾਣ ਦੋ। ਜੇ ਕਿਤੇ ਹਫ਼ਤਾ ਕੁ ਖੜਾ ਦੇਣ ਨਾ ਇਹ, ਨਜ਼ਾਰਾ ਆ ਜੇ। ਮੈਨੂੰ ਲੱਗਦਾ ਜਿਹੜੇ ਕ੍ਰਿਸਮਸ ਤੇ ਨਿਊ ਇਅਰ ਵਾਲੇ ਲੋਡ ਸਾਰੇ ਹੀ ਇਹ ਲਈ ਫਿਰਦੇ ਆ ਯਾਰ। ਤੇ ਡਬਲ ਧਰੇ ਵੇ ਆ ਸਾਰੇ, ਆਹ ਦੇਖੋ ਸਾਰੇ ਡਬਲ ਟ੍ਰੇਲਰ ਆ ਗਏ। ਇੱਕ ਚੀਜ਼ ਆ ਇੱਥੇ ਨਾ ਨਾ ਸਪੀਡ ਨਹੀਂ ਜ਼ਿਆਦੇ ਹੁੰਦੀ ਟ੍ਰੇਨ ਵਗੈਰਾ ਦੀ। ਮੈਂ ਉਹ ਦੱਸਦਾ ਹੀ ਚੱਲ ਇਹ ਵਿੱਚ ਮੈਨੂੰ ਰੇਲ ਗੱਡੀ ਦਿਸ ਗਈ। ਟੈਂਪਰੇਚਰ ਜਿਵੇਂ ਮਾਈਨਸ ਤੀਹ ਆ, ਹੁਣ ਮੈਂ ਜਿੱਥੇ ਸੁੱਤਾ ਸੀ ਉੱਥੇ ਸੀਗੇ ਪੱਚੀ ਕੇ ਛੱਬੀ ਹਨਾ। ਰਾਤ ਟਰੱਕ ਬੰਦ ਰੱਖਿਆ, ਚਲੋ ਜਨਰੇਟਰ ਚੱਲਦਾ ਕਰਕੇ ਨਾ ਵੀ ਪਲੱਗ ਇਨ ਹੋ ਗਿਆ ਸੀਗਾ। ਹੁਣ ਉਹ ਜਿਵੇਂ ਜਿਵੇਂ ਮਾਈਨਸ ਵਧੀ ਜਾਂਦਾ ਬਾਈ, ਟਰੱਕ ਬਾਜ ਹੀ ਬਦਲੀ ਜਾਂਦਾ ਹੈਗਾ, ਗੁੰਮ ਜਾ ਹੋਈ ਜਾਂਦਾ ਹੋਰ ਹੀ। ਤੇ ਇਹ ਵਿਨੀਪੈਗ ਤਾਂ ਨਹੀਂ ਆਹ ਥਾਂ ਤੇ ਹੁਣ ਮੈਂ ਹੈਗਾਗਾ ਆਪਣਾ ਇੰਡੀਅਨ ਹੈੱਡ ਪਹੁੰਚਣ ਵਾਲਾ ਰਜਾਈਨਾ ਤੋਂ ਬਾਅਦ ਹਨਾ। ਤੇ ਆ ਹੋਰ ਠਹਿਰ ਕੇ ਤੀਹ ਤੋਂ ਊਂ ਜਾਣਾ ਤੇ ਪੈਂਤੀ ਚਾਲੀ ਮਾਈਨਸ ਚਲਾ ਜਾਣਾਗਾ ਇਹ ਸ਼ਾਮ ਤਾਈਂ। ਬਹੁਤ ਜ਼ਿਆਦਾ ਠੰਡ ਆ ਗਈ ਇੱਧਰ ਨੂੰ। ਸੂਰਜ ਦੇਵਤਾ ਜੀ ਮਾਫ ਕਰੋ, ਥੋੜੇ ਸੇ ਉੱਚੇ ਹੋ ਜਾਓ, ਹਮ ਨੀਚੇ ਸੇ ਲੰਘ ਜਾਏਂਗੇ। ਮੈਂ ਮੋਜਾ ਕੋਲੇ ਆਣਾ, ਇੰਨੀ ਕੁ ਠੰਡ ਆ। ਮੈਂ ਵਾਸ਼ਰ ਫਿਊਡ ਨਾਲ ਸ਼ੀਸ਼ਾ ਸਾਫ਼ ਕੀਤਾ, ਇੱਥੇ ਨਾ ਵਾਈਪਰ ਨਹੀਂ ਲੱਗਿਆ, ਤੇ ਆ ਦੇਖਿਆ ਸਾਰਾ ਵਾਸ਼ਰ ਫਿਊਡ ਹੀ ਬਾਹਰ ਜੰਮ ਗਿਆ, ਸਾਰੇ ਦੀ ਬਰਫ ਹੀ ਬਣ ਗਈ ਆ ਉਹਦੀ। ਠੰਡ ਆ ਮੇਰੇ ਵੀਰੋ, ਠੰਡ ਆ ਗਈ, ਬਚੋ ਜਿੰਨਾ ਬਚ ਹੁੰਦਾ।
ਯਾਰ ਵਾਸ਼ਰ ਫਿਊਰ ਜੰਮਣਾ ਨਹੀਂ ਚਾਹੀਦਾ ਹੈਗਾ ਸਾਲਾ, ਪਤਾ ਨਹੀਂ ਕਿਹੜੀ ਗੱਲੋਂ ਜੰਮ ਗਿਆ ਇਹ, ਗੁੱਸਾ ਕਰ ਗਿਆ ਮੇਰੇ ਵੀਰੋ। ਆਹ ਸਕੇਲ ਆਉਣ ਵਾਲੀ ਆ ਮੂਸੋਮੈਨ ਵਾਲੀ, ਇਹ ਵੀ ਕਹਿੰਦੇ ਮੇਰੇ ਇਹਨਾਂ ਨੇ ਆਪਦੀ ਰੈਨੋਵੇਸ਼ਨ ਕਰਕੇ ਚਲਾਤੀ ਆ ਤੇ ਚੱਕ ਲੋ ਚੱਕ ਲੋ ਕਰਾ ਕੇ ਰੱਖਦੇ ਆ ਚੋਬਰ ਸਕੇਲ ਵਾਲੇ ਮੂਜ਼ੋਮੈਨ ਵਾਲੇ ਮੂਜ਼ੋਮੈਨ ਵਾਲੇ। ਆਪਾਂ ਰੁਕਾਂਗੇ ਹੁਣ ਬਾਡਣ, ਜਿਉਂ ਮੂਜਾ ਤੋਂ ਤੁਰੇ ਆਪਾਂ ਰੁਕੇ ਨਹੀਂਗੇ। ਤਿੰਨ ਘੰਟੇ ਆਉਣ ਵਾਲੇ ਆ ਹੋਰ, ਅੱਧਾ ਪੌਣਾ ਘੰਟਾ। ਇੱਥੋਂ ਸੱਤਰ ਕਿਲੋਮੀਟਰ ਆ ਗਿਆ ਬਾਡਨ ਸਾਰਾ ਹੀ ਆ। ਉੱਥੇ ਰੋਕਦੇ ਆਂਗੇ, ਚਾय ਪੀਏਂਗੇ ਟਿਮ ਤੋਂ, ਕਿਉਂਕਿ ਟਿਮ ਸਾਲਾ ਦੇਖ ਕੇ ਰਿਹਾ ਨਹੀਂ ਜਾਂਦਾ ਹੈਗਾ। ਆਹ ਦੇਖੋ ਆ ਕਿਵੇਂ ਬਣ ਗਿਆ ਜਾਲਾ ਜਿਹਾ ਹੋਰ ਹੀ। ਸਿੱਧੂ ਨਥਾਣਾ। ਮਿਊਜ਼ਿਕ ਸੁਣਾ ਦਈਏ ਮਿਊਜ਼ਿਕ। ਹੁਣ ਇੱਥੇ ਆ ਗਿਆ ਫੋਲੋ ਸਾਈਨ, ਕਿਉਂਕਿ ਸਕੇਲ ਬੰਦ ਪਈ ਆ ਤੇ ਖੁੱਲੀ ਤੇ ਬਾਈਪਾਸ ਆ ਜਾਂਦਾ ਹੁੰਦਾ। ਵਾਹ, क्या कहने हैं आपके सज्जनों, देवियों और सज्जनों, आपको सूचित किया जाता है मूजोमिन वाली स्केल क्लोज है। कृपया अपने किसी चीज का ध्यान ना रखें, जैसे मर्जी बुक बेड बूट सब खींच के लेके जाएं। धन्यवाद। ਲਾ ਦੋ ਕਹਿੰਦੇ ਲੋਕ ਦੇ ਸਾਹਮਣੇ ਹੈਗਾ ਟਿਮ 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 ਨੇ ਉਹਦੇ ਹੱਥ ਫਰੀਜ਼ ਕਰਾਤੇ ਸੀ, ਅੱਜ ਦੇਖੋ ਕੀ ਕਰਾਉਂਦਾਗਾ। ਠੰਡ ਇੱਥੇ ਵੀ ਬਹੁਤ ਜ਼ਿਆਦੇ ਆ ਮੇਰੇ ਵੀਰੋ। ਇੱਧਰ ਰਹਿ ਗਿਆ ਬਾਡਨ ਵਾਲਾ ਟਿਮ ਆ ਗਿਆ ਵਿੱਚ ਦੀ ਇਹਦੇ, ਹੁਣ ਆ ਸਨੋ ਘਟੀ ਵੀ ਆ। ਇਹ ਵੀ ਸ਼ੋਲਡਰ ਆਏ ਖੁੱਬ ਗਏ ਸੀ ਉਹ ਸਨੋ ਚ। ਸਨੋ ਭੱਜ ਲੋ ਭੱਜ ਲੋ ਭੱਜ ਲੋ, ਓਏ ਖੁੱਬ ਗਏ। ਨਾਂਗਾ ਨਾ ਜਾਏ, ਟਾਪਾ ਨਾ ਜਾਏ, ਹੱਥ ਠਰ ਗਏ, ਹੱਥ ਫਰੀਜ਼ ਹੋ ਗਏ। ਉਹਦੇ ਵਾਲਾ ਕੰਮ ਹੀ ਫੇਰ ਹੋ ਗਿਆ।
ਆ ਸ਼ੁਕਰ ਆ ਓਏ, ਅੰਦਰ ਅੰਦਰ ਆ ਕੇ ਸਾਹ ਆਇਆ। ਕੀ ਆਰਡਰ ਕਰਨਾ ਦੱਸੋ? ਬ੍ਰੇਕਫਾਸਟ ਹੋ ਜਾਏ। ਕਾਫੀ ਚੱਕ ਲਿਆਂਦੀ ਆ ਤੇ ਬ੍ਰੇਕਫਾਸਟ। ਜਾਣਾ ਤਾਂ ਮੈਂ ਟਰੱਕ 'ਚ ਸੀ, ਬਾਹਰ ਠੰਡ ਵਾਲੀ ਆ, ਮੈਂ ਕਿਹਾ ਉੱਥੇ ਜਾਂਦਾ ਜਾਂਦਾ ਨਾ ਖੁਰ ਜੂਗਾ। ਤਾਂ ਇਹਦੇ 'ਚ ਹੈਗਾ ਹੈਸ਼ ਬਰਾਊਨ, ਐਗ ਤੇ ਚੀਜ਼ ਤੇ ਹੋਮ ਸਟਾਈਲ ਬਿਸਕੁਟ। ਖਾ ਕੇ ਦੇਖਿਓ, ਬਹੁਤ ਘੈਂਟ ਬਣਦਾ। ਮੁੜ ਕੇ ਨਾ ਉੱਥੇ ਜਾਂਦੇ ਸਵਾਦ ਜਿਹਾ ਨਹੀਂ ਰਹਿੰਦਾ ਠੰਡੇ ਦਾ, ਤਾਂ ਕਰਕੇ ਮੈਂ ਚੱਲ ਦੋ ਮਿੰਟ ਲੱਗਣੇ ਆ, ਇੱਥੋਂ ਖਾ ਕੇ ਹੀ ਨਿਕਲਦੇ ਆ। ਕੌਫੀ ਆਪਾਂ ਚਲੋ ਉੱਥੇ ਟਰੱਕ 'ਚ ਬਹਿ ਕੇ ਪੀ ਲਾਂਗੇ। ਅੱਗੇ ਨਾ ਇਹਦੇ ਵਿੱਚ ਦੀ ਲੰਘਦੇ ਤੋਂ ਹਨਾ ਸਾਰੀ ਸਨੋ ਪੈ ਗਈ ਸ਼ੂਆਂ ਦੇ ਵਿੱਚ। ਇੱਥੇ ਖੁੱਭ ਗਿਆ ਸੀ ਮੈਂ ਵੀਡੀਓ ਬਣਾਉਣ ਦੇ ਚੱਕਰ 'ਚ ਨਾ। ਆਹ ਟੋਏ ਬਣੇ ਵੇ ਆ ਸਨੋ 'ਚ ਸਾਰੇ। ਖੁੱਲ ਜਾਵੇ ਠੰਡਾ। ਆਏ ਬਾ ਇੱਥੋਂ ਆਪਾਂ ਨੂੰ ਕੋਈ ਬੜਾ ਟਾਈਮ ਨਹੀਂ, ਤਿੰਨ ਘੰਟੇ ਲੱਗਣੇ ਆ। ਉਹਨਾਂ ਚੱਕਣੀ ਤੇ ਚੱਲ ਇਧਰ ਕੈਨੇਡਾ 'ਚ ਵੀ ਚਾਹ ਚੂ ਚੱਕਦੇ ਹੁੰਦੇ ਆ, ਮੁੜ ਕੇ ਨਾ ਲਿਆਉਣੇ ਆ, ਠੰਡੀ ਹੋ ਜਾਂਦੀ ਆ, ਤਾਂ ਕਰਕੇ ਆਪਾਂ ਸੌਦਾ ਹੀ ਮਾਰ ਲਿਆਂਦਾ ਕੱਪ ਦਾ ਨਾਲ ਹੀ ਕੌਫੀ ਦੇ ਨਾਲੇ ਤਾਂ ਵਧੀਆ ਗਰਮ ਰਹਿੰਦੀ ਆ। ਨਹੀਂ ਉਹਨਾਂ ਟਰੱਕ ਦੇ ਜਦੋਂ ਨੂੰ ਟਰੱਕ ਕੋਲੇ ਆਉਣੇ ਆ ਹਨਾ ਤੁਰ ਕੇ, ਤਾਂ ਜਮਾਂ ਹੀ ਠੰਡੀ ਹੋ ਜਾਂਦੀ ਆ। ਇੱਕ ਡਬਲ ਕੱਪ ਅੱਗੇ ਦੇ ਦਿੰਦੇ ਹੁੰਦੇ ਸੀ, ਹੁਣ ਡਬਲ ਕੱਪ ਦੇ ਨਾਂ ਤੇ ਵੀ ਥੋੜ੍ਹੀਆਂ ਚੀਕਾਂ ਮਾਰਦੇ ਜਾਂ ਕਹਿੰਦੇ ਉਹਦੇ ਦਸ ਸੈਂਟ ਐਕਸਟਰਾ ਪੇ ਕਰੋ। ਤੇ ਆਪਾਂ ਜੱਬ ਹੀ ਨਿਮੇੜਤਾ।
ਆਹ ਲਿਆਂਦਾ ਟਿਮ ਹੋਟਨ ਵਾਲਾ, ਆਹ ਲਾ ਕੰਮ ਹੀ ਨਿਬੇੜਤਾ ਆਪਾਂ। ਮੈਂ ਨਾ ਇੱਥੇ ਰੁਕਿਆ, ਇੱਥੇ ਆ ਬ੍ਰੈਂਡਨ ਵਾਲੇ ਪੈਟਰੋ ਪਾਸ ਤੇ ਹਨਾ। ਪਹਿਲਾਂ ਤਾਂ ਇਹ ਦੱਸਦਾ ਮੈਂ ਕਾਫੀ ਟਾਈਮ ਬਾਅਦ ਰੁਕਿਆ। ਆ ਮਸ਼ੀਨਾਂ ਲਾਤੀਆਂ ਬਾਈ, ਨਹੀਂ ਇਹਨਾਂ ਦੇ ਪ੍ਰੈਸ ਕਰਨੇ ਬਹੁਤ ਔਖੇ ਸੀਗੇ ਬਟਨ, ਚੱਲ ਇਹ ਲਾਤੀਆਂ, ਇਹ ਵਧੀਆ ਹੋਇਆ। ਇੰਨਾ ਕੁ ਫਰਕ ਆ ਹੁਣ ਹਨਾ, ਜਿਵੇਂ ਠੰਡ ਜ਼ਿਆਦੇ ਦਾ ਕਰਕੇ ਤੇਲ ਬਹੁਤ ਜ਼ਿਆਦੇ ਖਾਂਦੇ ਆ ਟਰੱਕ, ਤੇ ਨਹੀਂ ਤੇਲ ਪਾਉਣ ਦੀ ਲੋੜ ਨਹੀਂ। ਮੈਂ ਸਟ੍ਰੈਥਮੋਰ ਤੋਂ ਪਾਇਆ ਸੀ, ਮੈਂ ਭਰਿਆ ਨਹੀਂ ਸੀ ਉੱਥੋਂ ਵੀ, ਫੁੱਲ ਨਹੀਂ ਕੀਤਾ ਵੀ ਮੈਨੂੰ ਇਹ ਹੀ ਪਹੁੰਚ ਜੂਗਾ ਵੀ, ਕਿਉਂਕਿ ਇੱਥੋਂ ਅਮਰੀਕਾ ਐਂਟਰ ਹੋਣਾ ਹੁੰਦਾ ਮੈਂ ਵਿਨੀਪੈਗ ਤੋਂ ਮੋਸਟਲੀ, ਉਹ ਨਾਰਥ ਡਕੋਟਾ ਵਾਲੇ ਤੋਂ। ਤੇ ਹੁਣ ਮੈਨੂੰ ਪਾਉਣਾ ਪੈ ਗਿਆ ਤੇਲ, ਕਿਉਂਕਿ ਠੰਡ ਕਰਕੇ ਤੇਲ ਖਾਂਦੇ ਹੀ ਬਹੁਤ ਆ ਟਰੱਕ ਬਾਈ। ਇੱਕ ਮਿੰਟ ਦੇਖਾਂ, ਬਾਹਲਾ ਵੀ ਨਾ ਪਈ, ਆਪਾਂ ਸੌ ਲੀਟਰ ਹੀ ਪਾਉਣਾਗਾ। ਉਹ ਬਾਹਲਾ ਹੀ ਪੈ ਗਿਆ। ਕੱਢੀਏ ਰਸੀਦ, ਨਿਕਲਿਆ ਨਿਕਲਿਆ, ਯੈਸ ਕਰਦੇ ਪ੍ਰਿੰਟ। ਲੈ ਆ ਆ ਗਈ ਆਪਣੀ ਰਸੀਦ। ਪਾਪਾ ਚਲੋ ਕੋਈ ਠੰਡ ਦੇ ਬਹੁਤ ਨੁਕਸਾਨ ਆ ਹਨਾ। ਮੰਨ ਲਾ ਹੁਣ ਸਾਡੇ ਵਰਗੇ ਬੰਦਿਆਂ ਨੂੰ ਉਹਦੇ ਟਰੱਕ ਤੇਲ ਤੂਲ ਬਾਹਲਾ ਖਾਣ ਲੱਗ ਜਾਂਦੇ ਆ, ਉਦੋਂ ਵੱਡਾ ਨੁਕਸਾਨ ਕੀ ਆ ਮੰਨ ਲਓ ਹਨਾ। ਆਹ ਉਹੀ ਫੇਰ ਹੁਣ ਮੈਂ ਇੱਥੇ ਮਾੜਾ ਨਾਲੇ ਮਿੰਟ ਤਾਂ ਪੰਜ ਲੱਗਿਆ ਤੇਲ ਪਾਉਣ ਤੇ। ਰੌਲਾ ਕੀ ਆ ਬਾਈ, ਕੱਪੜੇ ਫੇਰ ਹਨਾ ਪਾਓ ਕਰੋ ਹਨਾ ਲਾਹੋ, ਤੇ ਓਨਾ ਟਾਈਮ ਤਾਂ ਤੇਲ ਪਾਉਣ ਤੇ ਨਹੀਂ ਲੱਗਿਆ ਜਿੰਨਾ ਹੁਣ ਮੇਰੇ ਹਿਸਾਬ ਨਾਲ ਕੱਪੜੇ ਬਦਲਣ ਤੇ ਲੱਗ ਜਾਣਾ। ਚੱਲ ਕੋਈ ਨਹੀਂ। ਇੱਕ ਰੌਲਾ ਕੀ ਆ, ਮੈਥੋਂ ਨਾ ਆਹ ਲੋਅਰ ਲਾਰ ਜਾਂ ਪੈਂਟ ਪਾ ਕੇ ਨਾ ਟਰੱਕ ਨਹੀਂ ਡਰਾਈਵ ਹੁੰਦਾ, ਮੈਂ ਚਲਾਉਣਾ ਕੈਪਰੀ ਕੁਪਰੀ ਪਾ ਕੇ, ਉਹ ਵੀ ਚੱਕਰ ਆ ਮੈਨੂੰ। ਆ ਦੇ ਹੁਣ ਆਪਾਂ ਰੈਡੀ ਹੋ ਗਏ ਆ ਕੈਪਰੀ ਪਾ ਕੇ, ਬਸ ਤੁਰੀਏ। ਸਾਰੀ ਔਨ ਡਿਊਟੀ ਪਈ ਆ, ਪੰਜ ਮਿੰਟ। ਸਤਨਾਮ ਵਾਹਿਗੁਰੂ। ਡੇਢ ਸੌ ਲੀਟਰ ਪਾਈ ਲਿਆ। ਮੈਂ ਵੀਡੀਓ ਬਣਾਉਣ ਦੇ ਚੱਕਰ ਥੋੜਾ ਵੱਧ, ਫਿਰ ਮੈਂ ਚੱਲ ਡੇਢ ਸੌ ਪਾ ਲੈਨੇ, ਇੱਕ ਠੰਡ ਆਗਾ, ਜੇ ਇੱਕ ਦੋ ਦਿਨ ਘਰੇ ਖੜੇ ਤਾਂ ਹਨਾ ਰੀਸੈਟ ਕਰਨੀ ਹੈ ਬੁੱਕ ਵੀ, ਸਟਾਰਟ ਸਟੂਟ ਰੱਖਣਾ ਪਿਆ ਟਰੱਕ, ਚੱਲ ਚੱਕਰ ਨਾ ਚੱਲੂ ਤਾਂ ਕਰਕੇ। ਇਹ ਸੀਗਾ ਬ੍ਰੈਂਡਨ ਵਾਲਾ ਪੈਟਰੋ ਪਾਸ।
Turn left on First Street North, then keep right.
Waheguru. Mike Mike ਆ ਕੁੱਤਾ ਯਾਰ ਕਾਹਤੋਂ ਪਾਉਂਦੇ ਹੁੰਦੇ ਆ ਸਾਹਮਣੇ ਮਾਈਕ ਵਾਲੇ, ਇਹਨਾਂ ਦੇ ਟਰੱਕਾਂ ਤੇ ਵੀ ਹੁੱਡ ਤੇ ਬੈਠਾ ਹੁੰਦਾ। ਪਛਵਾੜਾ ਆ ਉਹਦਾ ਡਰਾਈਵਰ ਕੰਨੇ ਨੂੰ ਕੀਤਾ ਹੋਇਆ ਹੁੰਦਾ ਸਾਲਿਆਂ ਨੇ। ਆਹ ਦੇਖੀ ਕਾਰ ਵਾਲਾ ਕਿੱਡਾ ਕਾਹਲਾ ਹੈਗਾ ਵੀ ਤੂੰ ਖੜ ਜਾ ਮਾੜਾ ਜਿਹਾ। ਉਹ ਯਾਰ ਇਹ ਲੋਕਾਂ ਨੂੰ ਸਾਰੀ ਉਮਰ ਅਕਲ ਨਹੀਂ ਆਉਣੀ ਵੀ ਠੰਡ ਹੈਗੀ ਆ, ਮਾੜਾ ਜਿਹਾ ਵੀ ਉਹਨੇ ਬ੍ਰੇਕ ਬਰੂਕ ਨਾ ਲਏ ਮਸ਼ੀਨਰੀ ਨੇ, ਫੇਰ ਗਾਲ ਹੀ ਨਿਕਲ ਗਈ ਸੀ, ਸੌਰੀ।
ਸਕੇਲ ਓਪਨ ਆ, ਕਹਿੰਦੇ ਵੀ ਇੱਧਰ ਆਉਂਦਾ ਬਾਈਪਾਸ ਸਿੱਧਾ ਅੜਿੰਗਲੀ ਵਾਲੀ ਤੇ, ਕੋਈ ਤੁਰੇ ਫਿਰੋ ਅੰਦਰ। ਇਹ ਹੁੰਦਾ ਵੱਡੀਆਂ ਕੰਪਨੀਆਂ ਦਾ ਕੰਮ। ਉਹ ਕੀ ਓਏ ਕੰਜਰ ਦੇ ਨੇ ਉਹ ਨਾ ਹੁਣ ਠੰਡ ਜ਼ਿਆਦੇ ਕਰਕੇ ਧੂਆਂ ਮਾਰਦੇ ਆ। ਪਿੱਕੇ ਵਾਲੇ ਨੇ ਇੱਥੋਂ ਨਾ ਲੈਫਟ ਮਾਰੀ ਆ, ਧੂਆਂ ਹੀ ਰੋਲ ਕਰ ਗਿਆ ਬਾਬੇ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਚਲੋ ਚਲੋ ਸਾਰੇ ਸਕੇਲ 'ਚ। ਇੱਧਰ ਸ਼ਾਹ ਜੀ ਤਾਂ ਸਿੱਧੇ ਹੀ ਜਾਣਗੇ। ਤਕੜਾ ਕੰਮਕਾਰ ਆ ਵੀਰੇ, ਛੇਤੀ ਨਹੀਂ ਤੁਹਾਡੇ ਵਰਗਿਆਂ ਨੂੰ ਕਿਸੇ ਨੂੰ ਬਾਈਪਾਸ ਆਉਂਦਾ ਹੋਰ। ਚਲੋ ਚਲੋ ਇੱਧਰ ਚਲੋ, ਅਸਾਂ ਨਹੀਂ ਜਾਵਾਂਗੇ। ਤੁਹਾਨੂੰ ਹਾਸੇ ਵਾਲੀ ਗੱਲ ਦੱਸਾਂ, ਮੈਂ ਨਾ ਹੁਣੇ ਸਕੇਲ ਕੋਲੋਂ ਸਕੇਲ ਕੋਲੋਂ ਦੀ ਟੱਪਿਆ ਤੇ ਸਾਨੂੰ ਬਾਈਪਾਸ ਆ ਜਾਂਦਾ ਹੁੰਦਾ ਗਾ ਐਂ ਕਰ ਵੀ ਸਕੇਲਾਂ ਤੇ ਵੀ ਉਹ ਸਾਡੇ ਲੱਗਿਆ ਪਿਆ ਵੀ ਸਿਸਟਮ ਚੱਲ, ਤੇ ਉਹ ਮੈਨੂੰ ਬਾਈਪਾਸ ਆ ਗਿਆ ਤੇ ਸਾਰੇ ਟਰੱਕ ਤਕਰੀਬਨ ਸਕੇਲ 'ਚ ਵੜੀ ਜਾਂਦੇ ਸੀ, ਉਹ ਇੱਕ ਨਿਕਲੀ ਜਾਂਦਾ ਮੈਨੂੰ ਯਾਰ ਕੰਪਨੀ ਨਹੀਂ ਜਿੱਤੇ ਆਈ ਤਾਂ ਮੰਗ ਰਹੀ ਜਾਂਦਾ ਉਹ ਬਾਹਰ। ਉਹਨੇ ਆਖਿਆ ਕਿਤੇ ਮੈਨੂੰ ਜਾਂ ਪਤਾ ਨਹੀਂ ਲੱਗਿਆ ਜਾਂ ਮੈਂ ਵੀ ਸਕਿੱਪ ਕਰ ਚੱਲਿਆ, ਮੈਨੂੰ ਹੱਥ ਮਾਰੀ ਜਾਂਦਾ ਵੀ ਲਾਈਟਾਂ ਆਉਣਾ ਹੈ ਨਾ, ਉਹ ਇਸ਼ਾਰਾ ਨਹੀਂ ਕਰਦੇ ਹੁੰਦੇ ਆਪਾਂ ਵੀ ਲਾਈਟਾਂ ਦਾ ਵੀ ਲਾਈਟਾਂ ਆਉਣਾ, ਤੇ ਮੈਨੂੰ ਬਾਈ ਹੱਥ ਮਾਰੀ ਜਾਂਦਾ ਹੈਗਾ। ਤੇ ਮੈਂ ਹੁਣ ਤੈਨੂੰ ਮੈਂ ਬਾਈ ਕੀ ਦੱਸਾਂ, ਤੂੰ ਦੂਰ ਦੂਰ ਆ, ਇੱਧਰ ਤਕੜਾ ਕੰਮ ਕਰ ਆ ਵੀ ਬਾਈਪਾਸ ਆ ਜਾਂਦਾ। ਉਹਨੇ ਕਿਤੇ ਜਾਂ ਮੇਰਾ ਧਿਆਨ ਧੂਨ ਨਹੀਂ, ਕਈ ਵਾਰੀ ਐਂ ਵੀ ਲੰਘ ਜਾਂਦੀਆਂ ਨਾ ਜਨਤਾ, ਲਾਈਟਾਂ 'ਚ ਧਿਆਨ ਨਹੀਂ ਹੁੰਦਾਗਾ ਤੇ ਖੁੱਲੀ ਖਾਲੀ ਸਕੇਲ ਤੇ ਸਿੱਧੇ ਟੱਪ ਜਾਂਦੇ ਆ, ਫਿਰ ਆ ਕੇ ਰੋਕ ਲੈਂਦੇ, ਇਹ ਨਹੀਂ ਤੁਸੀਂ ਲੰਘ ਗਏ ਤੇ ਕੋਈ ਪੁੱਛਦਾ ਨਹੀਂਗਾ, ਬਾਹਲੀ ਤਗੜੀ ਟਿਕਟ ਦਿੰਦੇ ਆ ਮੁੜ ਕੇ ਇਹ। ਇੱਕ ਨਾ ਜਿਵੇਂ ਹਾਈਵੇ ਤੇ ਆਪਾਂ ਨੂੰ ਆਉਂਦੇ ਆ ਆਹ ਰੇਲਵੇ ਟਰੈਕ ਵਗੈਰਾ ਹਨਾ, ਹੁਣ ਜਿਵੇਂ ਆਹ ਆ ਗਿਆ, ਇਹਦਾ ਮੇਰਾ ਬਾਈ ਹੌਲੀ ਕਰਕੇ ਟਪਾਇਆ ਕਰੋ। ਮੰਨ ਲਾ ਤੁਸੀਂ ਹਾਈਵੇ ਵਨ ਤੇ ਆ ਵਾਢਣ ਵਾਲਾ ਹੋ ਗਿਆ ਹਨਾ, ਉਰੇ ਕਾਰਵੇਰੀ ਵਾਲਾ ਹੋ ਗਿਆ, ਤੇ ਤੁਸੀਂ ਨਹੀਂ ਉਹ ਕਰਦੇ ਜਾਂ ਕੀ ਹੈ, ਜਿਵੇਂ ਆ ਮਾੜਾ ਜਿਹਾ ਇਹਦੇ ਲਾਈਨ ਚੇਂਜ ਕਰ ਲਿਆ ਕਰੋ ਵੀ ਰਾਈਟ ਨੂੰ ਜਾਂ ਲੈਫਟ ਨੂੰ, ਜੇ ਜ਼ਿਆਦਾ ਹੌਲੀ ਆਉਣ ਆਪਦੇ ਫੋਰ ਵੇ ਫਲੈਸ਼ਰ ਵਗੈਰਾ ਹੌਲੀ ਲਾ ਲਓ ਵੀ ਜੇ ਤੁਸੀਂ ਹੌਲੀ ਕਰਨਾ, ਕਿਉਂਕਿ ਨਾ ਤੁਸੀਂ ਨਹੀਂ ਹੌਲੀ ਕਰਦੇ ਰੇਲਵੇ ਟਰੈਕ ਤੇ ਬਾਈ ਤੁਹਾਡਾ ਰਿਮ ਰੁਮ ਕਰੈਕ ਹੋਣ ਦਾ ਖਤਰਾ ਹੁੰਦਾ ਤੇ ਅਲਾਈਨਮੈਂਟ ਤਾਂ ਉੱਡਣੀ ਉੱਡਣੀ ਆ। ਜੇ ਮੰਨ ਲਾ ਹੁਣ ਉੱਥੇ ਤੁਸੀਂ ਇੱਕ ਸੌ ਪੰਜ ਤੇ ਆਈ ਜਾਂਦੇ ਹੋ ਨਾ ਹਾਈਵੇ ਵਨ ਤੇ, ਤੁਸੀਂ ਉਵੇਂ ਹੀ ਟਪਾ ਦੋਗੇ ਤੇ ਉਹ ਅਲਾਈਨਮੈਂਟ ਛੱਡਦਾ ਹੀ ਨਹੀਂਗੇ। ਕਈਆਂ ਤੇ ਤਾਂ ਬਹੁਤ ਜ਼ਿਆਦਾ ਗੰਦੀਆਂ ਉਖਲੀਆਂ ਬਣੀਆਂ ਹੋਈਆਂ ਰੇਲਵੇ ਟਰੈਕ ਤੇ, ਕੁਛ ਤਾਂ ਚੱਲ ਇਹਨਾਂ ਨੇ ਹੁਣ ਫਿਕਸ ਕਰਤੇ ਆ, ਪਰ ਫੇਰ ਵੀ ਉਹਨੂੰ ਸਿੱਧਾ ਨਾ ਟਪਾਓ। ਮੰਨ ਲਓ ਜਿਵੇਂ ਅਸੀਂ ਸਿੱਧਾ ਜਾਈ ਜਾਂਦਾ, ਮਾੜਾ ਜਿਹਾ ਆਪਦਾ ਰਾਹ ਚੇਂਜ ਕਰ ਲਓ ਮਾੜਾ ਟਾਇਰ ਵੀ ਉਖਲੀ ਤੋਂ, ਇੰਨੇ ਨਾਲ ਬਚਾਅ ਹੋ ਜਾਂਦਾ। ਨਹੀਂ ਅਲਾਈਨਮੈਂਟ ਤਾਂ ਕਿਧਰੇ ਗਈ ਗਈ ਨਹੀਂ ਜੇ ਰਿਮ ਨਹੀਂ ਹਨਾ ਤਿੜਕਿਆ। ਜ਼ਿਆਦਾ ਅਲਾਈਨਮੈਂਟ ਹਿੱਲਣ ਦਾ ਤੁਹਾਡਾ ਕਾਰਨ ਹੀ ਇਹ ਹੁੰਦਾ, ਜਾਂ ਤੁਸੀਂ ਕਰਬ ਤੇ ਹਨਾ ਟਾਇਰ ਚੜਾਉਣੇ ਹੋ ਵੀ ਕਿਤੇ ਮੋੜ ਨਾ ਲੱਗੇ ਜਾਂ ਹੋਰ ਹਨਾ, ਤੇ ਜਾਂ ਤਾਂ ਉਖਲੀ 'ਚ, ਤੇ ਨਹੀਂ ਤੁਹਾਡੀ ਅਲਾਈਨਮੈਂਟ ਹਿਲਦੀ ਨਹੀਂ, ਕਦੇ ਨਹੀਂ ਹਿਲਦੀ ਅਲਾਈਨਮੈਂਟ। ਇਹ ਦੋ ਚਾਰ ਚੀਜ਼ਾਂ ਦਾ ਬਚਾਅ ਰੱਖ ਲਓ, ਅਲਾਈਨਮੈਂਟ ਕਦੇ ਨਹੀਂ ਜਾਂਦੀ।
In one and a half kilometers, turn left after the Maxim truck and trailer.
ਲੈ ਆਪਾਂ ਪਹੁੰਚ ਗਏ ਆ ਵਿਨੀਪੈਗ। ਯਾਰ ਰਹਿ ਗਿਆ ਦੋ ਕਿਲੋਮੀਟਰ ਤਿੰਨ। ਛੱਡੀਏ ਤੇ ਜਾਈਏ ਘਰਾਂ ਨੂੰ। ਟ੍ਰਿਪ ਹੋ ਗਿਆ ਆਪਣਾ ਪੂਰਾ। ਅੱਜ ਕਿੰਨਵਾਂ ਦਿਨ ਆ? ਸ਼ਨੀਵਾਰ ਦਾ ਗਿਆ ਮੈਂ, ਅੱਜ ਮੈਂ ਵੀਰਵਾਰ ਹੋ ਗਿਆ। ਦੇਖ ਲਓ, ਸਾਲ ਬਾਅਦ ਆਇਆ ਮੈਂ ਘਰੇ। ਦੋ ਹਜ਼ਾਰ ਚੌਵੀ ਚ ਗਿਆ ਸੀ ਘਰੋਂ ਤੇ ਦੋ ਹਜ਼ਾਰ ਪੱਚੀ ਚ ਘਰੇ ਵੜਨ ਲੱਗੇ ਆ। ਦੱਸੋ ਫਿਰ ਕੌਣ ਕੌਣ ਐ ਗਿਆ ਦੋ ਹਜ਼ਾਰ ਚੌਵੀ ਚ ਤੇ ਪੱਚੀ ਚ ਵਾਪਸ ਆ ਰਿਹਾ ਹੈਗਾ ਸਾਲ ਬਾਅਦ।
Arriving at Pluto Yard, Winnipeg, on the left.
ਜਦੋਂ ਦਾ Yard ਬਣਿਆ ਨਾ ਪਲੂਟੋ ਵਾਲਾ ਸਾਡਾ, ਹਨਾ, ਤੇ ਮੈਨੂੰ ਲੱਗਦਾ ਤਿੰਨ ਕੁ ਸਾਲ ਕੇ ਚਾਰ ਹੋ ਹੀ ਗਏ ਆ ਯਾਰਡ 'ਚ, ਤੇ ਇਹਨੂੰ ਕਦੇ ਵੀ ਆ ਡੋਰ ਲਾਉਣ ਦੀ ਲੋੜ ਨਹੀਂ ਸੀ ਪਈ, ਨਾ ਦਿਨੇ ਨਾ ਰਾਤ ਨੂੰ। ਤੇ ਹੁਣ ਪਰ ਇਹ ਬੰਦ ਹੁੰਦਾ ਬਈ ਰਾਤ ਨੂੰ, ਉਹਦਾ ਕਾਰਨ ਆ ਚੋਰੀਆਂ। ਹੁਣ ਦਸ ਹਜ਼ਾਰ ਬੰਦਾ ਕੀ ਕਰੂਗਾ? ਪਿਛਲੇ ਵੀਕ ਚਾਰ ਟ੍ਰੇਲਰਾਂ ਦੀਆਂ ਸੀਲਾਂ ਤੋੜ ਗਏ ਤੇ ਜਿਹੜੇ ਮੀਟ ਵਾਲਾ ਲੋਡ ਸੀ ਨਾ, ਵਿੱਚੋਂ ਮੀਟ ਕੱਢ ਕੇ ਲੈ ਗਏ। ਤੇ ਹੁਣ ਫੁੱਲ ਸਿਕਿਉਰਿਟੀ ਰੱਖੀ ਵੀ ਹੈ ਇੱਥੇ ਸਾਰੇ ਯਾਰਡ 'ਚ, ਤਾਂ ਕਰਕੇ ਆਹ ਹਾਲਾਤ ਹੋ ਗਿਆ ਕੈਨੇਡਾ ਦੇ। ਨਹੀਂ ਚਾਰ ਸਾਲਾਂ 'ਚ ਹਨਾ ਕਦੇ ਗੇਟ ਲਾਉਣ ਦੀ ਨਹੀਂ ਸੀ ਲੋੜ ਪਈ ਆਹ ਵਾਲਾ ਡੋਰ ਫਰੰਟ ਵਾਲਾ, ਤੇ ਹੁਣ ਉਹ ਬੰਦ ਰੱਖਣਾ ਪੈਂਦਾ। ਚੱਲ ਸਿਕਿਉਰਿਟੀ ਤਾਂ ਹੁਣ ਹੁੰਦੀ ਹੁੰਦੀ ਆ। ਹੁਣ ਨਾ ਮੇਰਾ ਬਈ ਭੁੱਲ ਕੇ ਵੀ ਕੋਈ ਆ ਜਾਓ, ਫੇਰ ਨਾ ਕਿਹੋ ਦੱਸਿਆ ਨਹੀਂ ਸੀ। ਹੁਣ ਤੁਹਾਨੂੰ ਦੱਸਤਾ ਵੀ ਪੰਗਾ ਨਾ ਲੈ ਲਿਓ ਆਉਣ ਦਾ, ਜਿਹੜਾ ਵੀ ਸੀਗਾ ਮੰਨ ਲਾ। ਫੇਰ ਉਹਦੇ ਕਹਿਣ ਵਾਂਗੂ ਆਪਦੇ ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਆ ਗਈ। ਜੇ ਹੁਣ ਆਈ ਓਏ ਬੈਕ ਲਾ ਦਗੇ ਬੈਕ ਕਾਰ ਵਾਲਿਆਂ ਕਿ ਦੇਖੀ ਮੇਰਾ ਬਾਈ ਸੰਨ ਚ ਆ ਜਾਈਂ ਕਿਤੇ। ਇਹਦਾ ਵੈਸੇ ਜਾਣਾ ਹੀ ਆ ਲੋਡ, ਅਮਰੀਕਾ ਦਾ ਲੋਡ ਹੈਗਾ, ਜਿਹਨੇ ਵੀ ਲੈ ਕੇ ਜਾਣਾ ਹੋਊਗਾ। ਕਦੇ ਵੀ ਨਾ ਹੁਣ ਜਿਵੇਂ ਠੰਡ ਦੇ ਦਿਨ ਚੱਲੀ ਜਾਂਦੇ ਆ ਨਾ, ਵੀ ਠੰਡ ਜ਼ਿਆਦਾ ਹੁੰਦੀ ਹੈ, ਕਦੇ ਵੀ ਤੁਸੀਂ ਹੁਣ ਜਿਵੇਂ ਮੈਂ ਯਾਰਡ ਚ ਆ ਗਿਆ ਹਨਾ, ਆਉਣ ਸਾਰ ਟ੍ਰੇਲਰ ਬ੍ਰੇਕਾਂ ਨਾ ਖਿੱਚਿਆ ਕਰੋ ਵੀ ਆਏ ਆ ਥੋੜਾ ਜਿਹਾ ਕਾਹਲੀ ਚ ਨਾ ਟ੍ਰੇਲਰ ਬ੍ਰੇਕਾਂ ਖਿੱਚ ਦੋ ਆਹ ਰੈੱਡ ਵਾਲੀਆਂ। ਵੀ ਮੰਨ ਲਓ ਹੁਣ ਬੁੱਕ ਬੱਕ ਪਾਈ ਆ, ਹਜੇ ਕੱਪੜੇ ਕੁੱਪੜੇ ਬਦਲਨੇ ਆ, ਇਹਨੂੰ ਉਦੋਂ ਥੱਲੇ ਉਤਰਨ ਲੱਗੇ ਖਿੱਚ ਕੇ ਜਾਓ ਟ੍ਰੇਲਰ ਬ੍ਰੇਕਾਂ ਨੂੰ। ਮੁੜ ਕੇ ਨਹੀਂ ਜੋ ਚੱਕਣੇ ਉਹ ਗਰਮ ਹੁੰਦੇ ਆ ਬਾਈ, ਹੋਰ ਨੇ ਚੱਕਣੇ ਤੇ ਉਹ ਫਰੀਜ਼ ਹੋ ਜਾਂਦੇ ਹੈਗੇ ਬ੍ਰੇਕ, ਠੰਡ ਜ਼ਿਆਦੇ ਆ ਹਨਾ, ਤੇ ਉਹ ਗਰਮ ਹੋਏ ਵੇ ਹੁੰਦੇ ਆ ਤੇ ਇੱਕਦਮ ਹੀ ਮੁੜ ਕੇ ਉਹ ਛੱਡਦੇ ਨਹੀਂ ਜ਼ਿਆਦੇ ਠੰਡ 'ਚ। ਤਾਂ ਕਰਕੇ ਕਦੇ ਵੀ ਇਹ ਰਾਈਟ ਵੇ ਨਹੀਂ ਖਿੱਚਣੇ ਚਾਹੀਦੇ ਟ੍ਰੇਲਰ ਬ੍ਰੇਕ। ਜਾਂ ਤੁਸੀਂ ਸੌਂਦੇ ਹੋ ਰਾਤ ਨੂੰ ਕਦੇ ਵੀ ਹਨਾ ਹਾਈਵੇ ਤੇ, ਕਦੇ ਵੀ ਟ੍ਰੇਲਰ ਬ੍ਰੇਕਾਂ ਨਾ ਖਿੱਚੋ ਠੰਡ 'ਚ, ਇਹਨੂੰ ਅੰਦਰ ਹੀ ਰਹਿਣ ਦਿਓ, ਕੋਸ਼ਿਸ਼ ਇਹ ਰੱਖੋ।
ਐਕਸਲ ਲੌਕ ਲਾਏ ਵਿਆ, ਟਰੱਕ ਹੀ ਨਹੀਂ ਤੁਰਦਾ ਥੱਲੇੋਂ, ਟ੍ਰੇਲਰ ਦੇ ਸਲਿੱਪ ਮਾਰੀ ਜਾਂਦਾ, ਮਸਾਂ ਤੋਰਿਆ ਹੁਣ। ਓਏ ਕੱਟ ਗਏ ਇਹਨੂੰ ਵਿਚਾਰੇ ਨੂੰ, ਕੱਟਿਆ ਗਿਆ, ਕੱਟਿਆ ਗਿਆ। ਟ੍ਰੇਲਰ ਥੱਲੇੋਂ ਮਸਾਂ ਕੱਢਿਆ ਗਾ, ਕਿਉਂਕਿ ਸਲਿੱਪਰੀ ਬਾਹਲੀ ਆ ਬਈ ਆ, ਸਾਰਾ ਝਾੜਤਾ ਹਨਾ, ਬਲੈਕ ਆਈਸ ਬਣੀ ਵੀ ਐ ਥੱਲੇ। ਕਿੱਥੇ ਲਾਈਏ ਮੁੰਡਿਓ, ਕਿੱਥੇ ਲਾਈਏ? ਕਿਉਂਕਿ ਪਲੱਗ ਇਨ ਵੀ ਕਰਨਾ। ਕਿੱਥੇ ਮਤਲਬ ਇੱਥੇ ਹੀ ਲਾ ਦਿੰਦੇ, ਨਾਲੇ ਉਹ ਕੈਮਰਾ ਹੈਗਾ ਥੱਲੇ ਹਨਾ, ਸਿੱਧਾ ਹੀ ਲਾ ਦਿੰਦੇ ਕਿ ਉਹਦਾ ਬੈਕ ਕਰੂਗਾ, ਨਾਲੇ ਤਾਰ ਲਾਉਣੀ ਸੌਖੀ ਆ। ਐਸੇ ਹੀ ਕਰਦੇ ਹਾਂ। ਉਹ ਕਹਿੰਦਾ ਬੁੱਕ ਆਉਣ ਚ ਪਾਈ ਵੀ ਆ, ਬੁੱਕ ਨਹੀਂ ਪੈਂਦੀ ਹੁੰਦੀ। ਮੰਨ ਲਓ ਛੇ ਦੀ ਸਪੀਡ ਤਾਂ ਸੱਤ ਦੀ ਤਾਂ ਹੀ ਐਂਡ ਆ, ਓਨਾ ਚਿਰ ਇਹ ਡਰਾਈਵ 'ਚ ਨਹੀਂ ਪੈਂਦੀ। ਜੇ ਸੱਤ ਤੋਂ ਉੱਤੇ ਚਲੀ ਗਈ ਹਨਾ, ਇਹਨੇ ਰਾਈਟ ਵੇ ਡਰਾਈਵ 'ਚ ਪੈ ਜਾਣਾਗਾ। ਤਾਂ ਕਰਕੇ ਇਹਨੂੰ ਹੌਲੀ ਹੌਲੀ ਰੋੜ ਕੇ ਜੇ ਲੈ ਕੇ ਜਾਣਾ। ਪਲੱਗ ਉਹ ਸਾਹਮਣੇ ਹੈਗਾ, ਉੱਥੋਂ ਤਾਰ ਲਾ ਦਿੰਨੇ ਆ ਆਪਾਂ, ਬਸ ਚੱਲਦੇ ਹੁਣ ਪਲੱਗ। ਪੋਸਟ ਟ੍ਰਿਪ ਆਪਣਾ ਆਲਮੋਸਟ ਡਨ ਹੀ ਹੈਗਾ, ਇਹਨੂੰ ਸਿੱਟ ਕੇ ਆਫ 'ਚ। ਸ਼ੀਸ਼ਾ ਸ਼ੀਸ਼ਾ ਮੈਂ ਵੀ ਆਖਿਆ ਹਵਾ ਕਿੱਥੋਂ ਆਈ ਨੇ। ਮੈਂ ਅੱਗੇ ਵੀ ਦੱਸ ਕੇ ਹਟਿਆ ਨਾ, ਆ ਸ਼ੀਸ਼ੇ ਮੈਂ ਛੇ ਦਿਨਾਂ ਦਾ ਟ੍ਰਿਪ ਲਾਇਆ ਆ, ਕੋਈ ਸਾਫ਼ ਨਹੀਂ ਕੀਤੇ। ਮੈਂ ਮੁੜ ਕੇ ਉਹਦੇ ਤੁਰਨ ਲੱਗੇ ਤੋਂ ਨਾ ਰੇਨ ਐਕਸ ਮਾਰੀ ਵੀ ਆ, ਇੰਨੇ ਕੁ ਮੀਂਹ 'ਚ ਵੀ ਆ ਗਿਆ, ਸਨੋ 'ਚ ਵੀ, ਤੇ ਦੋਨੇ ਪਾਸੇ ਜਮਾਂ ਹੀ ਦਾਗ ਨਹੀਂ ਪਏ ਸ਼ੀਸ਼ੇ ਤੇ। ਬਾਹਲੀ ਤਗੜੀ ਚੀਜ਼ ਆ ਬਾਬੇ ਜਿਹੜੀ ਰੇਨ ਐਕਸ ਆ ਨਾ, ਨਜ਼ਾਰਾ ਲਿਆ ਦਿੰਦੀ ਆ। ਮਾਰਨੀ ਪੈਂਦੀ ਆ ਇਹ ਗਰਮੀ 'ਚ ਵੀ। ਟਰੱਕ ਉਹਦੇ ਮੇਰਾ ਅੰਦਰ ਖੜਾ ਹੀ ਬੇ 'ਚ ਹੀਟ 'ਚ, ਤੇ ਤਾਂ ਕਰਕੇ ਮਾਰ ਲਈ ਸੀ ਆਪਾਂ ਉਦੋਂ। ਨਹੀਂ ਜੇ ਕਹਦੇ ਠੰਡ 'ਚ ਨਹੀਂ, ਠੰਡ 'ਚ ਤਾਂ ਤੁਹਾਨੂੰ ਹੀ ਪਤਾ ਸ਼ੀਸ਼ੇ ਤੇ ਜੰਮ ਜਾਣੀ ਆ ਇਹ। ਆਫ ਤੇ ਮਾਰ ਦਗੇ ਲੌਗ ਤੇ ਆਊਟ ਹੋ ਜਾ, ਲੌਗ ਆਊਟ। ਲੈ ਬੁੱਕ ਵੀ ਕਰਤੀ ਆਪਾਂ ਲੌਗ ਆਊਟ। ਬਾ ਆਉਂਦੇ ਆ ਘਰ ਦੇ ਲੈਣ, ਬਾ ਫਿਰ ਜਾਂਦੇ ਆ ਘਰਾਂ ਨੂੰ ਆਪਾਂ। ਲੈ ਵੀ ਇੱਕ ਵਾਰੀ ਮਾੜੀ ਨਿਗਾਹ ਮਾਰ ਲਈਏ ਵੀ ਆਲ ਗੁੱਡ ਆ ਨਾ ਸਾਰਾ ਕੁਝ। ਇੱਧਰ ਗੱਡੀ ਵੀ ਆ ਗਈ ਆਪਣੀ ਲੈਣ ਆਪਾਂ ਨੂੰ। ਨੂਣ ਦਾ ਕੰਮ ਆ ਦੱਸੋ, ਆ ਆਹ ਥੋੜਾ ਟਾਈਮ ਹੀ ਹੋਇਆ ਇਹਨਾਂ ਨੂੰ ਸ਼ੌਕਰਾਂ ਨੂੰ ਪਾਇਆ ਨੂੰ, ਤੇ ਨੂਨ ਨੇ ਲੱਗ ਲੱਗ ਸਾਰਾ ਰੰਗ ਲਾਤਾ, ਪਲੱਗ ਲਾਤਾ, ਕਰੰਟ ਆ ਗਿਆ ਇਹਦੇ ਚ। ਅੰਡਰਗਰਾਉਂਡ ਕਰਤੀ ਆ ਤਾਰ ਉੱਥੋਂ। ਬਾ ਹੁਣ ਚੱਲਦੇ ਆ ਘਰ ਨੂੰ, ਕਿਉਂਕਿ ਠੰਡ ਬਹੁਤ ਆ, ਘਰੇ ਤਾਂ ਪਰ ਜਾਣਾ ਹੀ ਆ, ਠੰਡ ਹੋਵੇ ਨਾ ਹੋਵੇ। ਬਾ ਆਫਿਸ ਚ ਪੇਪਰ ਡ੍ਰੌਪ ਕਰਕੇ ਹਨਾ ਐਨਵੈਲਪ ਤੇ ਠੀਕ ਆ, ਮਿਲਦੇ ਆ ਫਿਰ, ਜੇ ਹੋਇਆ ਤਾਂ ਕਰਦੇ ਆ ਦੁਬਾਰੇ। ਤੇ ਓਕੇ ਬਾਏ। ਠੀਕ ਆ ਜੀ। ਇੱਕ ਨਾ ਸਾਰੇ ਜਾਣੇ ਸਪੋਰਟ ਕਰੋ ਖੁੱਲ ਕੇ, ਠੀਕ ਹੈ? ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ ਤੇ Facebook ਵਾਲ ਨੂੰ ਫੋਲੋ, ਇੰਸਟਾ, TikTok ਸਾਰੇ ਕਿਤੇ ਸੇਮ ਹੀ ਹੈਗਾ। ਤੇ ਇੱਕ ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ, ਉਹਦੇ ਨਾਲ ਕੀ ਹੈ ਨਾ, ਵੀਡੀਓ ਅੱਗੇ ਪਹੁੰਚਦੀ ਆ। ਤੇ ਬੈਲ ਆਈਕਨ ਲਾਜ਼ਮੀ ਦਬਾ ਦਿਆ ਕਰੋ। ਓਕੇ ਜੀ।